ਤਰਨਤਾਰਨ ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਾਲਕ ਵੀਰ ਦਾ ਨਾਮ ਗੁਰਸਾਹਿਬ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਚਾਰ ਨਗ ਗਾਵਾਂ ਦੇ ਵਿੱਚ ਦਿਖਾਵਾਂਗੇ ਤੇ ਚਾਰੇ ਗਾਵਾਂ ਦੋਸਤੋ ਬਿਲਕੁਲ ਤਾਜ਼ੀਆਂ ਸੂਈਆਂ ਹੋਣਗੀਆਂ। ਇਹਨਾਂ ਪਸ਼ੂਆਂ ਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਖਹਿਰਾ ਸਾਹਿਬ।
ਹੋਰ ਠੀਕ ਠਾਕ ਜੀ?
ਹਾਂਜੀ ਵਧੀਆ ਜੀ, ਗੁਰੂ ਰਾਮਦਾਸ ਦੀ ਮਿਹਰ ਹੈ ਜੀ।
ਸ਼ੁਕਰ ਹੈ ਜੀ।
ਹਾਂਜੀ।
ਡਾਕਟਰ ਸਾਹਿਬ, ਆਪਣਾ ਐਡਰੈਸ ਬੋਲ ਦਈਏ ਇੱਕ ਵਾਰੀ।
ਐਡਰੈਸ ਆਪਣਾ ਜੀ ਪਿੰਡ ਸਭਰਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ। ਹਾਂਜੀ। ਹਾਂਜੀ।
ਨੰਬਰ ਆਪਣਾ ਜੀ ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ ਜੀ।
ਹਾਂਜੀ। ਨੰਬਰ ਆਪਣਾ ਬੈਨਰ ਤੇ ਵੀ ਲੱਗਾ ਹੋਇਆ, ਕਿਸੇ ਵੀਰ ਨੇ ਵੀ ਨੰਬਰ ਨੋਟ ਕਰ।
ਹਾਂਜੀ ਹਾਂਜੀ, ਬੈਨਰ ਤੇ ਵੀ ਸਾਰੇ ਬੁਰਜ ਮਿਲਕ ਫਾਰਮ ਆਪਣੇ ਘਰ ਦੀ ਵੀ ਲੋਕੇਸ਼ਨ ਆ।
ਅੱਛਾ ਜੀ।
ਤੇ ਚੈਨਲ ਵੀ ਆਪਣਾ ਬੁਰਜ ਮਿਲਕ ਫਾਰਮ ਹੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਡਾਕਟਰ ਸਾਹਿਬ, ਆਪਣੇ ਕੋਲ ਚਾਰ ਨਗ ਆ ਗਾਵਾਂ ਦੇ ਵਿੱਚ ਹੈ ਨਾ?
ਹਾਂਜੀ ਹਾਂਜੀ, ਚਾਰ।
ਸ਼ੁਰੂ ਕਰੀਏ ਆਪਾਂ ਇਸ ਪਹਿਲੇ ਨੰਬਰ ਦੀ ਗਾਂ ਤੋਂ, ਡਿਟੇਲ ਦੱਸੀਏ ਵੀਰਾਂ ਨੂੰ ਇਹ ਕਿੰਨਵਾਂ ਸੂਆ?
ਇਹ ਖਹਿਰਾ ਸਾਹਿਬ ਪਿਛਲੇ ਸੂਏ ਇਹਦਾ ਬੱਤੀ ਤੇਤੀ ਲੀਟਰ ਦਾ ਰਿਕਾਰਡ ਰਿਹਾ ਜੀ।
ਅੱਛਾ ਜੀ।
ਤੇ ਪਰਸੋਂ ਸੂਈ ਆ ਤੇ ਵੀਹ ਲੀਟਰ ਬੋਲਾ ਹੀ ਬੋਲਾ ਜੀ। ਵੀਹ ਹੋ ਜੇ ਬਾਈ ਲੀਟਰ ਬੋਲਾ।
ਅੱਛਾ, ਹੁਣ ਸੂਆ ਕਿੰਨਾ ਸੂਈ ਨੂੰ ਦੱਸੇ?
ਪਰਸੋਂ ਦੀ ਸੂਈ ਥੱਲੇ ਬਾਈ ਲੀਟਰ ਬੋਲਾ ਹੀ ਬੋਲਾ।
ਅੱਛਾ, ਬਾਈ ਲੀਟਰ ਬੋਲਾ ਵਾ।
ਹਾਂਜੀ, ਤੇ ਪਿਛਲੇ ਸੂਏ ਜਿਹੜਾ ਪਹਿਲੇ ਨੇ ਬੱਤੀ ਲੀਟਰ ਦੁੱਧ ਚੋਇਆ ਜੀ।
ਅੱਛਾ, ਇਹ ਦੂਜਾ ਸੂਆ ਸੂਈ?
ਹਾਂਜੀ, ਦੂਜਾ ਸੂਆ ਸੂਈ ਹੈ ਜੀ।
ਠੀਕ ਹੈ।
ਹਾਂਜੀ।
ਤੇ ਇਹਨੇ ਬੱਚਾ ਕੀ ਦਿੱਤਾ?
ਮੇਲ ਕਾਫ ਹੈ ਜੀ।
ਠੀਕ ਹੈ ਜੀ। ਬੱਚਾ ਦੋਸਤੋ ਆ ਗਾੜੀ ਪਤਾ ਜੀ, ਤਿੰਨ ਦਿਨ ਦਾ ਟਾਈਮ ਸੂਈ ਨੂੰ ਹੋਗਾ ਤੇ ਵੀਹ ਲੀਟਰ ਬੋਲੇ ਤੋਂ ਉਹਨੇ ਕਰਮਾਲੀ ਦੀ ਸਟਾਰਟਿੰਗ ਕੀਤੀ ਹੈ।
ਬਾਈ ਜੀ, ਬਾਈ ਲੀਟਰ।
ਅੱਛਾ, ਬਾਈ ਤੋਂ ਜੀ।
ਹਾਂਜੀ।
ਬੱਤੀ ਲੀਟਰ ਦੋਸਤੋ ਪਹਿਲੇ ਸੂਏ ਦਾ ਰਿਕਾਰਡ ਹੈ ਕਰਮਾਲੀ ਗਾਂ ਦਾ।
ਉਹ ਜੀ ਆਪਾਂ ਖਹਿਰਾ ਸਾਹਿਬ ਕਹਿਣ ਵਾਲੀਆਂ ਗੱਲਾਂ ਨਹੀਂ, ਦਿਖਣੀ ਦਈ ਆ ਵੈੜ ਆ ਮਾਰੇ ਦੱਸਦੀ ਆ ਵੀ ਇਹਨਾਂ ਦੁੱਧ ਆਰਾਮ ਨਾਲ ਇਹਨੂੰ ਆਂਦਾ ਵਿਕੀ ਆ।
ਹਾਂਜੀ ਹਾਂਜੀ।
ਇਹਦੇ ਲਈ ਮੈਨੂੰ ਤਾਂ ਚਾਲੀ ਲੀਟਰ ਵੀ ਕਹਿ ਸਕਦੇ ਤਾਂ ਵੀ ਕੋਈ ਚੱਕਰ ਹੀ ਨਹੀਂ ਆ।
ਠੀਕ ਹੈ ਜੀ। ਠੀਕ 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 ਠੀਕ। ਕਾਹਲੀ ਦੋਸਤੋ ਥੋੜੀ ਜਿਹੀ ਪੈ ਜਾਂਦਾ ਪਸ਼ੂ, ਕਿਉਂਕਿ ਫਾਰਮਾਂ ਦੇ ਵਿੱਚੋਂ ਪਸ਼ੂ ਖਰੀਦੇ ਹੁੰਦੇ ਨੇ, ਫਾਰਮਾਂ 'ਚ ਪਸ਼ੂ ਤੁਹਾਨੂੰ ਪਤਾ ਖੁੱਲੇ ਰਹਿੰਦੇ।
ਇਹ ਖੁੱਲੀ ਰਹੀ ਨਾ ਫਿਰ ਖਹਿਰਾ ਸਾਹਿਬ ਰੱਸੀ ਰੁੱਸੀ ਨਹੀਂ ਪਾਈ ਇਹਨੂੰ ਆਪ।
ਹਾਂਜੀ ਹਾਂਜੀ ਹਾਂਜੀ। ਬਾਕੀ ਦੋਸਤੋ ਦੀ ਅਡਰ ਕੁਆਲਿਟੀ ਕਰੋ ਚੈੱਕ ਜੀ ਤੁਸੀਂ, ਅੰਦਾਜ਼ਾ ਦੋਸਤੋ ਤੁਸੀਂ ਲਾ ਸਕਦੇ ਦੀ ਅਡਰ ਕੁਆਲਿਟੀ ਦਾ।
ਤੇ ਬਾਕੀ ਇਹਦੀ ਫੇਸ ਕੁਆਲਿਟੀ ਜੇ ਗੱਲ ਕਰੀਏ, ਇਹ ਵੀ ਆ ਸੀਮਨ ਦੀ ਖੁਦ ਆ, ਪਿੱਛੇ ਬੱਚਾ ਮੇਲ ਕਾਫੀ ਚੰਗਾ ਜੀ।
ਹਾਂਜੀ ਹਾਂਜੀ। ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਆਹ ਲਓ ਦੋਸਤੋ ਦੀ ਫੇਸ ਕੁਆਲਿਟੀ ਚੈੱਕ ਕਰੋ ਜੀ।
ਇਹ ਗੈਲੈਕਸੀ ਦੀ ਹੈ ਖੁਦ।
ਅੱਛਾ, A B S Galaxy ਦੀ।
ਹਾਂਜੀ।
ਠੀਕ ਹੈ ਜੀ। ਲੈ ਜਾਓ ਵੀਰ ਜੀ, ਕਿਉਂਕਿ ਮੈਂ ਤੁਹਾਨੂੰ ਦੋਸਤੋ ਪਹਿਲਾਂ ਦੱਸਾਂ ਵੀ ਫਾਰਮ ਦੇ ਜਿਹੜੇ ਪਸ਼ੂ ਆ ਖੁੱਲੇ ਰਹਿੰਦੇ ਆ, ਇਸ ਕਰਕੇ ਕਾਹਲੇ ਪੈ ਜਾਂਦੇ, ਰੱਸਾ ਪਾਇਆ। ਦੋਸਤੋ ਅਡਰ ਕੁਆਲਿਟੀ ਦੀ ਗਾਂ ਦੀ ਚੈੱਕ ਕਰੋ ਜੀ।
ਬਾਕੀ ਉਸ ਤਰ੍ਹਾਂ ਵੀ ਦਰਸ਼ਨ ਕਰਾਉਣੇ ਵੀਰਾਂ ਭੈਣਾਂ ਭਰਾਵਾਂ ਨੂੰ ਤੇ ਵੇਖਣੀ ਵਾਲੀ ਵਹਿੜ ਆ ਜੀ ਖਹਿਰਾ ਸਾਹਿਬ।
ਲਓ ਜੀ।
ਇਹ ਜੋ ਕੁਆਲਟੀਆਂ ਇਹਦੇ ਚ ਨਾ,
ਲਓ ਜੀ ਦੋਸਤੋ, ਕਰੋ ਚੈੱਕ।
ਬਾਕੀ ਜੇ ਠੰਡਾ ਮੌਸਮ ਦੇ ਸੁਣਦੀ ਨਾ ਖਹਿਰਾ ਸਾਹਿਬ, ਚਾਲੀ ਲੀਟਰ ਨੂੰ ਹੱਥ ਮਾਰਨਾ, ਕਿਉਂਕਿ ਗਰਮੀ ਦੇ ਸਮੇਂ ਨਾਲ ਆਪਾਂ ਦੁੱਧ ਨਾ ਆਖਣਾ ਆ।
ਹਾਂਜੀ, ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਵੈੜ ਦਾ ਕੋਈ ਅੰਤ ਨਹੀਂ ਹੈਗਾ।
ਬਾਕੀ ਕੱਦ ਦੇ ਹਿਸਾਬ ਨਾਲ।
ਖੁੱਚਾ ਦੇ ਉੱਤੇ ਲੇਵਾ ਤੇ ਲੇਵੇ ਦੇ ਵਿੱਚ ਵੇਣਾ ਵੇਖੋ ਕਿੰਨੀਆਂ ਜ਼ਿਆਦੀਆਂ ਫਿਰ।
ਹਾਂਜੀ, ਠੀਕ ਹੈ ਜੀ ਦੋਸਤੋ ਦੀ ਥਣਾ ਦੀ।
ਜੇ ਜਿਹੜਾ ਥਣ ਚਾਹੀਦਾ ਉਹ ਥਣ ਲੱਗਾ, ਜਿਹੜੀ ਬਰੀਡ ਕੁਆਲਿਟੀ ਸਭ ਤੋਂ ਵਧੀਆ।
ਹਾਂਜੀ ਹਾਂਜੀ, ਠੀਕ ਹੈ ਜੀ। ਜਿੰਨਾ ਦੋਸਤੋ ਗਾਂ ਦਾ ਕੱਦ ਕਾਠ ਹੈ, ਕੱਦ ਕਾਠ ਦੇ ਹਿਸਾਬ ਨਾਲ ਗਾਂ ਦਾ ਦੋਸਤੋ ਜਿਹੜਾ ਆਰਡਰ ਆ ਬਹੁਤ ਵਧੀਆ। ਬਾਈ ਲੀਟਰ ਬੋਲੇ ਤੋਂ ਦੋਸਤੋ ਸਟਾਰਟਿੰਗ ਇਹਦੀ ਹੋ ਗਈ ਹੈ। ਅੱਜ ਤੀਜਾ ਦਿਨ ਆ ਸੂਈ ਨੂੰ।
ਤੇ ਪਾਈਪਰ ਸੀਮਨ ਤੋਂ ਗਾੜੀ ਇਹ ਸੂਈ ਆ ਜੀ।
ਅੱਛਾ ਜੀ।
ਹਾਂਜੀ,
ਲਓ ਦੋਸਤੋ ਦੀ ਸਾਈਡ ਤੋਂ ਲੈਂਥ ਚੈੱਕ ਕਰ ਲਓ, ਬਰੀਡ ਦੀ ਫੇਸ ਕੁਆਲਿਟੀ ਹਰ ਇੱਕ ਚੀਜ਼ ਤੁਸੀਂ ਵੀਡੀਓ 'ਤੇ ਵੇਖ ਸਕਦੇ ਹੋ। ਬੈਕ ਸਾਈਡ ਤੋਂ ਦੋਸਤੋ ਤੁਹਾਨੂੰ ਥਣਾਂ ਦੀ ਕੁਆਲਿਟੀ।
ਵੇਣਾ ਮੂਣਾ ਵੀ ਖਹਿਰਾ ਸਾਹਿਬ ਬਹੁਤ ਵਧੀਆ ਕਮਾਲ ਵਾਲੀਆਂ।
ਹਾਂਜੀ ਹਾਂਜੀ। ਲਓ ਦੋਸਤੋ ਆਹ ਕਰੋ ਚੈੱਕ।
ਤੇ ਬਾਕੀ ਇਹ ਨਹੀਂ ਖਹਿਰਾ ਸਾਹਿਬ ਹੱਥੀ ਚਵਾਈ ਆ, ਇੰਨੀ ਵਧੀਆ ਚਵਾਈ ਵੀ ਗੱਲ ਹੀ ਛੱਡ ਦੋ, ਨਹੀਂ ਆ ਦਰ ਚਵਾਈ, ਇਹ ਨਹੀਂ ਗੱਲ ਕੋਈ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਠੰਡੀ ਸੀਲ ਸਲਾਗਿਆ ਵੇਖੋ ਜੀ, ਜਿਹੜੀ ਲੇਵੇ ਦੇ ਵਿੱਚ ਵੇਖੋ ਵੇਣਾ ਕਿੰਨੀਆਂ,
ਲਓ ਜੀ। ਹਾਂਜੀ ਹਾਂਜੀ। ਲਓ ਜੀ ਦੋਸਤੋ, ਤੁਸੀਂ ਚੈੱਕ ਕਰ ਸਕਦੇ ਹੋ।
ਇਹ ਚਵਾਈ ਵੇਖੋ ਜੀ
ਲਓ ਜੀ ਦੋਸਤੋ,
ਹਰ ਚੌਵੇਂ ਥਾਂ ਤੇ ਜੀ ਚੌਥੇ ਤੇਰੇ ਕੋਲ। ਇਹ ਥੋੜੀ ਗੱਲ ਕੋਈ, ਭਾਵੇਂ ਪਿੱਛੋਂ ਦੀ ਬਹਿ ਕੇ ਚਵਾਈ ਕਰੀਓ।
ਲਓ ਜੀ, ਲਓ ਦੋਸਤੋ, ਲਓ ਜੀ।
ਲਓ ਜੀ,
ਠੀਕ ਹੈ ਵੀਰ, ਠੀਕ ਹੈ ਜੀ।
ਇੱਧਰ ਵੇਖੋ।
ਲਓ ਦੋਸਤੋ ਵੇਖੋ, ਕਰੋ ਚੈੱਕ ਜੀ। ਤੁਹਾਨੂੰ ਸਾਈਡ ਤੋਂ ਦਿਖਾ ਦਿੰਦਾ ਬਹਿਣੀ ਵਾਲੇ ਪਾਸੇ ਤੋਂ ਆਰਡਰ ਦਾ। ਤੇ ਮਿਲਕ ਵੈਨ ਦੋਸਤੋ ਇੱਧਰਲੇ ਬੰਨੇ ਕਰੋ ਚੈੱਕ, ਤੇ ਜਿਹੜੀਆਂ ਨਾੜਾਂ ਹਵਾਨੇ ਤੇ ਚੈੱਕ ਕਰ ਸਕਦੇ ਹੋ। ਸਿਫਤ ਦੋਸਤੋ ਜਿਹੜੀ ਚੀਜ਼ ਦੀ ਸਿਫਤ ਵਾਲੀ ਸਿਫਤ ਚੀਜ਼ ਹੈ, ਉਹਦੀ ਸਿਫਤ ਕੀਤੀ ਜਾਂਦੀ ਹੈ ਮਤਲਬ। ਇਹਦਾ ਵੀਰ ਮੁੱਲ?
ਮੁੱਲ ਖਹਿਰਾ ਸਾਹਿਬ ਇੱਕ ਲੱਖ ਤੀਹ ਦੀ ਦੇਣੀ ਹੈ।
ਅੱਛਾ ਜੀ, ਮਾਨਤਾਨ ਕਿੰਨਾ ਕੁ ਹੋ ਸਕਦਾ?
ਹਾਂਜੀ, ਮੁੱਲ ਜੋ ਮਰਜ਼ੀ ਕਰਦੇ, ਇੱਕ ਪੱਚੀ ਦੇ ਦਾਂਗੇ ਮਾਂ।
ਪੰਜ ਦਾ ਮਾਨ।
ਹਾਂਜੀ, ਪਿਛਲੀ ਵਾਰੀ ਵੀ ਜਿਹੜੀਆਂ ਆਪਾਂ ਵ- ਵੈੜਾਂ ਪਾਈਆਂ ਜਰਸੀ ਵੇਖੋ ਕਿੱਡੀਆਂ ਚੰਗੀਆਂ ਪਾਈਆਂ ਸੀ, ਤੇ ਇੱਧਰ ਚਲ ਗਈਆਂ ਗੁਰਦਾਸਪੁਰ ਏਰੀਏ, ਬਟਾਲੇ ਏਰੀਏ 'ਚ, ਤੇ ਜਿਹੜੀਆਂ ਦੂਜੀਆਂ ਸੀ ਇਹ ਜਲੰਧਰ ਏਰੀਏ ਚਲ ਗਈਆਂ ਜੀ।
ਲਓ ਦੋਸਤੋ ਇੱਕ ਲੱਖ ਪੱਚੀ ਹਜ਼ਾਰ ਰੁਪਏ। ਹਾਂਜੀ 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 ਹਾਂਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਇੱਕ ਲੱਖ ਪੱਚੀ ਹਜ਼ਾਰ ਰੁਪਇਆ ਦੋਸਤੋ ਮਾਨ ਇਹਦਾ ਆਪਣਾ ਡਿਮਾਂਡ ਰੱਖੀ ਗਈ ਹੈ ਮੌਕੇ ਦੀ, ਜਿਹਦੇ ਵਿੱਚ ਤੁਹਾਡਾ ਆਇਆ ਗਿਆ ਤਾਂ ਕੋਈ ਸੌ ਦੋ ਸੌ ਰੁਪਇਆ ਛੋਟ ਛੱਪਾ ਹੋ ਜਾਊ।
ਸਾਰਾ ਰਿਕਾਰਡ ਵੀ ਦੇਵਾਂ, ਕੰਪਿਊਟਰ ਤੇ ਰਿਕਾਰਡ ਚੜਿਆ ਸਾਰਾ, ਕੋਈ ਰਿਕਾਰਡ ਵਾਲੀ ਵੱਛੀ ਹੈ ਜੀ। ਹਾਂਜੀ, ਬੱਤੀ ਤੇਤੀ ਲੀਟਰ ਪਲੂਣ ਨੇ ਦੁੱਧ ਕਰਾਇਆ ਜੀ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ ਜੀ।
ਹਾਂਜੀ, ਇਹ ਜੀ ਅੱਜ ਹੀ ਸੂਈ ਰਾਤ, ਸਵੇਰੇ ਜੇਰ ਜੂਰ ਪ੍ਰੋਪਰ ਪੈ ਗਈ ਆ, ਤੇ ਸਤਾਈ ਅਠਾਈ ਲੀਟਰ ਜਿਹੜਾ ਸਹੀ ਦੁੱਧ ਭਰਿਆ ਜੀ ਇਹਨੇ ਪਹਿਲਣ ਨੇ ਪਲੂਣ ਨੇ।
ਦੋ ਨੰਬਰ ਤੇ ਦਸੀ ਵੀ ਡਿਟੇਲ। ਹਾਂਜੀ। ਅੱਛਾ ਜੀ। ਹਾਂਜੀ
ਤੇ ਬਾਕੀ ਦੱਸਣੀ ਦਈ ਆ ਆਪਾਂ ਖਹਿਰਾ ਸਾਹਿਬ, ਇਹਨੂੰ ਆਖਣ ਦੀ ਲੋੜ ਨਹੀਂ ਆ।
ਹਾਂਜੀ। ਇਹ ਸੂਆ ਕਿੰਨਾ ਸੂਈ?
ਮੇਰੇ ਵੀਰ ਭੈਣ, ਇਹ ਦੂਜਾ ਸੂਆ ਸੂਈ ਆ ਤੇ ਮੇਲ ਕਾਫ ਨੂੰ ਇਹਨੇ ਵੀ ਜਨਮ ਦਿੱਤਾ ਜੇ, ਤੇ ਚਵਾਈ ਚੂਈ ਦੀ ਓਕੇ ਨਿਕਲੀ ਆ।
ਦੂਜਾ ਸੂਆ ਸੂਈ ਹੈ। ਠੀਕ ਹੈ ਜੀ। ਅੱਛਾ ਜੀ।
ਜੇਰ ਦੀ ਵੀਡੀਓ ਆਪਣੇ ਕੋਲ ਪਈ ਆ। ਆ ਸਾਢੇ ਅੱਠ ਵਜੇ ਖਹਿਰਾ ਸਾਹਿਬ ਜੇਰ ਪੈ ਗਈ ਤੇ ਆਪਾਂ ਪੰਜ ਛੇ ਲੀਟਰ ਬੋਲਾ ਕਰਤਾ ਜੀ।
ਕਿੰਨੀ ਕੁ ਚਵਾਈ? ਅੱਛਾ ਜੀ, ਕੱਢਤਾ ਵਾ।
ਹਾਂਜੀ, ਇੱਕੋ ਚਵਾਈ ਹੋਈ ਆ।
ਠੀਕ ਹੈ ਜੀ, ਇੱਕੋ ਚਵਾਈ ਲੱਗੀ ਹੈ।
ਬਾਕੀ ਠੰਡੀ ਸੀਲ ਸਲੱਗ ਕਰਮਾਂ ਵਾਲੀ ਦੀ ਚਵਾਈ ਬੜੀ ਵਧੀਆ ਲੱਗੀ।
ਠੀਕ ਹੈ ਜੀ, ਠੀਕ ਹੈ ਜੀ।
ਮਹਾਰਾਜ ਦੀ ਉਮਰ ਲੰਮੀ ਕਰੇ ਗੁਰੂ ਰਾਮਦਾਸ, ਵੇਖਿਓ ਬੈਠ ਦੁੱਧ ਵੀ ਕਰਦੀ।
ਹਾਂਜੀ ਹਾਂਜੀ। ਲਓ ਦੋਸਤੋ ਇਹਦੀ ਵੀ ਆਰਡਰ ਕੁਆਲਿਟੀ ਚੈੱਕ ਕਰ ਲਓ। ਅੱਜ ਸਵੇਰੇ ਸੂਈ ਆ, ਜੇਰ ਜੂਰ ਵੀਰ ਕਹਿੰਦਾ ਪਿਆ ਸਾਰੀ ਪ੍ਰੋਪਰ ਪੈ ਗਈ ਆ, ਤੇ ਪੰਜ ਛੇ ਕਿਲੋ ਜਿਹੜਾ ਬੋਲਾ ਕੱਢ ਕੱਤਿਆ ਵਾ ਵੀਰ ਨੇ, ਇੱਕੋ ਚਵਾਈ ਜੀ ਕੀਤੀ ਹੈ।
ਲਓ ਜੀ।
ਤੇ ਬਾਕੀ ਖਹਿਰਾ ਸਾਹਿਬ ਭਾਵੇਂ ਦੋਵਾਂ ਬੰਨੇ ਬਹਿ ਗਏ, ਕੋਈ ਚੋਲੇ, ਕੋਈ ਉਹੋ ਜਿਹੀ ਗੱਲ ਨਹੀਂ।
ਠੀਕ ਹੈ।
ਲੇਵੇ ਲੂਵੇ ਦੀਆਂ ਮਹਾਰਾਜ ਬੰਤਰ ਬੜੀ ਵਧੀਆ ਲੱਗੀ ਆ।
ਹਾਂਜੀ ਹਾਂਜੀ
ਬਾਕੀ ਫੇਸ ਕੁਆਲਿਟੀ ਬੜੀ ਵਧੀਆ, ਥਣਾਂ ਦਾ ਵੀ ਗੈਪ ਸੋਹਣਾ ਵਾ। ਇਹੋ ਜਿਹੀ ਵੈੜ ਦੀ ਤਾਰੀਫ ਨਹੀਂ ਕੀਤੀ ਜਾਂਦੀ, ਆਪ ਹੀ ਦੱਸਦੀ ਆ ਖਹਿਰਾ ਸਾਹਿਬ।
ਹਾਂਜੀ ਹਾਂਜੀ ਠੀਕ ਹੈ ਜੀ। ਲਓ ਜੀ ਦੋਸਤੋ, ਇਹਦਾ ਅਡਰ ਕੁਆਲਿਟੀ ਚੈੱਕ ਕਰ ਲਓ।
ਬਾਕੀ ਕਿਸੇ ਨੇ ਆਨਲਾਈਨ ਵੀ ਕਈ ਵੀਰ ਭੈਣ ਭਰਾ ਮੰਗਾ ਲੈਂਦੇ, ਉਹਦੀ ਆਪਣੀ ਥਣਾਂ ਦੀ ਭੂਰ ਦੀ ਗਰੰਟੀ ਜੇ।
ਠੀਕ ਹੈ ਜੀ।
ਹਾਂਜੀ।
ਡਾਕਟਰ ਸਾਹਿਬ, ਇੱਕ ਵਾਰੀ ਫੁਲਕਾਰੀ ਲਾਈਏ ਤੁਸੀਂ।
ਹਾਂ ਹਾਂ, ਲਾ ਕੇ ਪਾਣੀ ਜੀ। ਐਰ ਸ਼ਹਿਰ ਨਸਲ ਚ ਆ ਜਾਂਦੀ, ਲਾਲ ਡੱਬੀ ਆ ਜੀ।
ਲਓ ਜੀ, ਕਰੋ ਚੈੱਕ ਦੋਸਤੋ। ਗੱਲ ਕਹਿਣ ਦੀ ਨਹੀਂ ਦੋਸਤੋ, ਜੋ ਹੈਗੀ ਹੈ ਸਾਹਮਣੇ ਤੁਸੀਂ ਵੇਖ ਰਹੇ ਜਾ।
ਐਰ ਸ਼ਹਿਰ ਨਸਲ ਚ ਆ ਜਾਂਦੀ ਆ।
ਹਾਂਜੀ ਹਾਂਜੀ।
ਬਾਕੀ ਥਣ ਤੁਹਾਨੂੰ ਵੇਖੋ ਜੀ ਕਿੰਨਾ ਕਮਾਲ ਦਾ ਲੱਗਾ ਜੀ।
ਲਓ ਜੀ, ਗੁਲਾਬੀ ਰੰਗ ਦੇ ਥਣ ਦੋਸਤੋ।
ਤੇ ਬਾਕੀ ਜਿਹੜਾ ਲੇਵਾ ਮਾਲਕ ਨੇ ਲਾਇਆ, ਰੰਗ ਭਾਗ ਲੱਗੇ ਵੇਖੋ ਫਿਰ, ਬੜਾ ਹੀ ਸੋਹਣਾ ਲੇਵਾ, ਮਾਲਕ ਦੀ ਕਿਰਪਾ ਜੀ, ਤੂੰ ਤੱਕ ਲੇਵਾ ਲੱਗਾ ਜੀ।
ਆਹ ਲਓ ਜੀ, ਕਰੋ ਚੈੱਕ। ਹਾਂਜੀ ਹਾਂਜੀ, ਚਾਰੇ ਥਣ ਗੈਪ 'ਚ ਲੱਗੇ ਦੋਸਤੋ, ਕੋਈ ਫੋਟ ਛਾਂਗ ਨਾਲ। ਤੇ ਇਹ ਇਹਦਾ ਵੀਰ ਮੁੱਲ
ਤੇ ਵੱਡੇ ਕੱਦ ਦੀਆਂ। ਮੁੱਲ ਜੀ ਇੱਕ ਪੰਜ ਦੀ ਦੇ ਦਾਂਗੇ।
ਇੱਕ ਪੰਜ, ਇਹ ਚੋਂ ਕਿੰਨਾ ਮਾਨਤਾਨ ਸੀ?
ਹਾਂਜੀ, ਇੱਕ ਲੱਖ ਤਿੰਨ ਦੀ ਦੇ ਦਾਂਗੇ।
ਇੱਕ ਲੱਖ ਤਿੰਨ।
ਹਾਂਜੀ,
ਠੀਕ ਹੈ ਜੀ। ਲਓ ਦੋਸਤੋ, ਇੱਕ ਲੱਖ ਤਿੰਨ ਹਜ਼ਾਰ ਰੁਪਇਆ ਇਹਦੀ ਡਿਮਾਂਡ ਰੱਖੀ ਗਈ, ਜਿਹਦੇ ਵਿੱਚੋਂ ਕੋਈ ਛੋਟ ਛੱਪਾ ਮਾਨਤਾਨ।
ਜਿਹੜੇ ਭਾਅ ਆਪਾਂ ਦੇ ਦੇਣੇ ਨਾ ਖਹਿਰਾ ਸਾਹਿਬ, ਕਿਸੇ ਨਹੀਂ ਦੇਣੇ ਅੱਜ ਦੀ ਮਾਰਕੀਟ ਦੇ ਹਿਸਾਬ ਨਾਲ, ਬਾਜ਼ਾਰ ਬਹੁਤ ਤੇਜ਼ ਆ ਬਾਹਰ। ਫਿਰ ਵੀ ਆਪਾਂ ਘਰ ਚੋਂ ਵਹਿੜਾਂ ਕੱਢ ਕੱਢ ਕੇ ਚੰਗੇ ਰਿਕਾਰਡ ਵਾਲੀਆਂ ਵਹਿੜਾਂ ਵੀਰ ਭੈਣ ਭਰਾਵਾਂ ਨੂੰ ਦਿੰਦੇ ਆ।
ਠੀਕ ਠੀਕ ਹੈ ਜੀ।
ਕਈ ਨਹੀਂ ਪੈਸਾ ਲਾ ਕੇ ਵੀ ਨਹੀਂ ਚੀਜ਼ ਮਿਲਦੀ, ਪੈਸੇ ਵੀ ਵੀਰ ਭੈਣ ਭਰਾ ਲਾ, ਲਾ ਪੈਂਦੇ, ਹਰ ਚੀਜ਼ ਵੀ ਨਹੀਂ ਮਿਲਦੀ।
ਠੀਕ ਹੈ ਜੀ। ਹਾਂਜੀ ਹਾਂਜੀ, ਨਹੀਂ ਇਹ ਤੇ ਗੱਲ ਹੈ। ਨਾਲੇ ਰੋਜ਼ ਬਾਜ਼ਾਰ ਵੇਖੀਦਾ ਹੀ ਬਾਹਰ, ਤੁਹਾਨੂੰ ਪਤਾ ਇੰਨਾ ਕੋਈ ਪਸ਼ੂ ਹੈ ਨਹੀਂਗਾ ਸਵਾਦ ਬਾਅਦ।
ਹਾਂਜੀ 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 ਹਾਂਜੀ। ਤੇ ਬਾਕੀ ਸੋਹਣੀਆਂ ਸੁਨੱਖੀਆਂ ਵਹਿੜਾਂ, ਥਣ ਚੱਡੇ ਦੀਆਂ ਕਿੱਡੀਆਂ ਫਿੱਟ ਲੇਵੇ ਦੀਆਂ ਵਹਿੜਾਂ।
ਹਾਂਜੀ ਹਾਂਜੀ ਹਾਂਜੀ। ਤੇ ਜਿਹੜੀ ਤਿੰਨ ਨੰਬਰ ਦੀ ਦੱਸੀ ਵੀ ਡਿਟੇਲ।
ਇਹਦੇ ਥੱਲੇ ਅਠਾਰਾਂ ਲੀਟਰ ਬੋਲਾ ਜੇ, ਤੇ ਵੱਛੀ ਨੂੰ ਜਨਮ ਦਿੱਤਾ ਆਵੇ, ਵੱਛੀ ਸਾਹਮਣੇ ਬਲੈਕ।
ਅੱਛਾ ਜੀ। ਅੱਛਾ, ਆਹ ਜਿਹੜੀ ਬਲੈਕ ਰੰਗ ਦੀ ਵੱਛੀ
ਹਾਂਜੀ, ਚਾਲੀ ਇੱਕ ਸੋਲਾਂ ਦੀ ਆ, ਡੈਨਮਾਰਕ ਦੀ।
ਚਾਲੀ ਇੱਕ ਸੌ ਸੋਲਾਂ ਦੀ, ਡੈਨਮਾਰਕ ਚਾਲੀ ਇੱਕ ਸੌ ਸੋਲਾਂ।
ਹਾਂਜੀ,
ਅੱਛਾ ਵੀਰ, ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਦੱਸਿਆ?
ਇਹ ਸੂਈ ਨੂੰ ਚੌਥਾ ਦਿਨ ਹੋਇਆ ਜੇ, ਤੇ ਪਹਿਲਣੀ ਪਲੂਣੀ ਸੂਈ ਜੇ, ਪਹਿਲਣੀ।
ਹਾਂਜੀ।
ਹਾਂਜੀ ਹਾਂਜੀ, ਪੱਕ ਕੇ ਸੂਈ ਆ।
ਅੱਛਾ, ਪਹਿਲਾ ਸੂਆ ਸੂਈ। ਠੀਕ ਹੈ ਜੀ।
ਹਾਂਜੀ, ਮੂੰਹੋਂ ਛਿੱਗੀ ਜੇ, ਕਨਫਰਮ ਆ।
ਤੇ ਹੁਣ ਵੀਰ, ਅੱਛਾ, ਕਿੰਨਾ ਕੁ ਬੋਲਾ? ਅੱਛਾ
ਅਠਾਰਾਂ ਲੀਟਰ ਕੰਡੇ ਤੇ ਚੜਾ ਕੇ ਫਿਰ ਮੇਰਾ ਵੀਰ ਲੈ ਕੇ ਜਾਵੇ। ਵਿਖਾਵੇ ਵਾਲਾ ਦੁੱਧ ਜੇ ਬਾਈ ਤੇਈ ਲੀਟਰ, ਜੇ ਵਿਖਾਵੇ ਕਰਾਉਣ ਵਾਲੇ।
ਅੱਛਾ ਜੀ। ਲਓ ਜੀ ਦੋਸਤੋ, ਇਹਦੀ ਅਡਰ ਕੁਆਲਿਟੀ ਚੈੱਕ ਕਰ ਲਓ। ਅਠਾਰਾਂ ਲੀਟਰ ਬੌਲੇ ਤੋਂ ਇਹਨੇ ਸਟਾਰਟਿੰਗ ਕਰਤੀ ਹੈ ਕਰਮਾਂ ਵਾਲੀ ਨੇ। ਛੇ ਦੰਦ ਮੂੰਹ ਚੋਂ ਪਹਿਲਾ ਸੂਆ ਦੋਸਤੋ ਸੂਈ ਵੱਛੀ ਹੈ ਕਰਮਾਂ ਵਾਲੀ।
ਤੇ ਬਾਕੀ ਹਾਈਟ ਵੇਖੋ ਜੀ ਕਿੱਡੀ ਆ,
ਹਾਂਜੀ, ਤੇ ਬੱਚਾ ਵੀ ਦੋਸਤੋ ਇਹਨੇ ਵੱਛੀ ਨੂੰ ਜਨਮ ਦਿੱਤਾ।
ਆਹ ਵੇਖਿਓ ਫਿਰ ਹਾਈਟ ਹੁਈਟ ਬੜੀ ਵਧੀਆ, ਮਾਲਕ ਦੀ ਕਿਰਪਾ।
ਆ ਲਓ ਜੀ।
ਠੰਡੇ ਸੁਭਾਅ ਦੀ ਇੰਨੀ ਹੈ ਨਾ, ਇਹ ਜਿੱਥੇ ਖਲੋਤੀ ਇੱਥੇ ਖਿਲਾਰ ਕੇ ਭਾਵੇਂ ਇਸ ਤਰ੍ਹਾਂ ਬੈਠੇ ਰਹੋ। ਇੱਧਰ ਦੇਖੋ, ਇਹਨੂੰ ਨਹੀਂ ਕੋਈ ਹੈਗਾ।
ਲਓ ਜੀ ਦੋਸਤੋ, ਕਰੋ ਚੈੱਕ।
ਬਾਕੀ ਵੇਣਾ ਵੇਖੋ ਜੀ, ਦੇਖੋ ਠੰਡੀ ਬਹੁਤ ਹੈ, ਪ- ਪਹਿਲਣੀ ਆ।
ਲਓ ਜੀ, ਲਓ ਜੀ। ਪਹਿਲਣ ਗਾਂ ਨੂੰ ਦੋਸਤੋ ਥਣ ਵੇਖੋ ਕਿਹੜੀ ਕੁਆਲਿਟੀ ਦਾ ਲੱਗੇ।
ਤੇ ਬਾਕੀ ਨੋਕ ਵਾਲਾ ਥਣ, ਹਾਈਟ ਵੇਖੋ ਫਿਰ,
ਲਓ ਦੋਸਤੋ, ਕਰੋ ਚੈੱਕ।
ਇਹ ਛੇ ਫੁੱਟ ਤੋਂ ਵੀ ਹਾਈਟ ਉੱਚੀ ਆ ਜੀ ਇਹ।
ਹਾਂਜੀ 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 ਦੋਸਤੋ, ਪੂਰੇ
ਤੇ ਬਾਕੀ ਇੰਨੀ ਠੰਡੀ ਸੀਲ ਸਲਾਹ ਕਹਿਣਾ ਵੀ ਗੱਲ ਹੀ ਛੱਡ ਦੋ।
ਨੁਕਰੇ ਘੋੜੇ ਵਰਗੀ ਆ।
ਹਾਂਜੀ ਹਾਂਜੀ,
ਲਓ ਜੀ।
ਬਾਕੀ ਲੇਵਾ ਵੀ ਬੜਾ ਫਿੱਟ ਆ, ਝੋਲੀ ਚੱਡੇ ਨਹੀਂ ਕਿਸੇ ਗਾਵਾਂ ਦੇ ਲਈ ਜੇ ਆਪਾਂ ਆਪਾਂ ਸ਼ੁਰੂ ਤੋਂ ਹੀ ਵਧੀਆ ਮਾਲ ਲਿਆ ਜੀ ਗੁਰੂ ਰਾਮਦਾਸ ਦੀ ਮਿਹਰ ਨਾਲ।
ਹਾਂਜੀ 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 ਦੋਸਤੋ, ਪੂਰੇ ਨਿੱਗਰ ਅਡਰ ਦੀ ਆ।
ਤੇ ਇਹਦੀ ਬੈਕ ਸਾਈਡ ਤੋਂ ਦੋਸਤੋ ਤੁਹਾਨੂੰ ਇੱਕ ਚੈੱਕ ਕਰਾਉਣਾ, ਕਰੋ ਚੈੱਕ ਜੀ। ਥਣ ਵੇਖੋ ਦੋਸਤੋ ਕਿੱਡਾ ਬਾਕਮਾਲ ਲੱਗਾ।
ਥਣ ਵੀ ਸੋਹਣਾ ਤੇ ਬਾਕੀ ਲੇਵਾ ਵੀ ਤੇ ਗੈਪ ਵੇਖੋ ਅਗਲੇ ਬੰਨੇ।
ਹਾਂਜੀ ਹਾਂਜੀ, ਆ ਲਓ ਜੀ।
ਇੰਨਾ ਵਧੀਆ ਗੈਪ ਵੀ ਗੱਲ ਹੀ ਛੱਡ ਦੋ ਥਣਾਂ 'ਚ। ਨੋਕ ਵਾਲਾ ਥਣ ਲੱਗਾ, ਠੰਡੀ ਸੀਲ ਸਲੱਗ, ਬੜੇ ਠੰਡੇ ਸੁਭਾਅ ਦੀ।
ਹਾਂਜੀ ਹਾਂਜੀ, ਅਠਾਰਾਂ ਲੀਟਰ ਦੋਸਤੋ ਬੋਲੇ ਤੋਂ ਨਹੀਂ ਕਰਮਾਈ ਨੇ ਸਟਾਰਟਿੰਗ ਕੀਤੀ ਜੀ।
ਤੇ ਬਾਕੀ ਐਚ ਐਫ ਕ੍ਰਾਸ ਦੇ ਵਿੱਚ ਆ।
ਹਾਂਜੀ ਹਾਂਜੀ, ਤੇ ਇਹਦਾ ਡਾਕਟਰ ਸਾਹਿਬ ਮੁੱਲ?
ਹਾਂਜੀ, ਮੁੱਲ ਜੀ ਜਿੰਨਾ ਮਰਜ਼ੀ ਕਰ ਲਈਏ, ਇਹ ਪਚਾਸੀ ਹਜ਼ਾਰ ਦੀ ਦੇ ਦਾਂਗੇ।
ਹੂੰ, ਅੱਛਾ ਜੀ, ਕਿੰਨਾ ਕੁ ਮਾਨਤਾਨ ਸੋ?
ਹਾਂਜੀ, ਅੱਸੀ ਦੀ ਦੇ ਦਾਂਗੇ ਜੀ।
ਠੀਕ ਹੈ ਜੀ, ਪਚਾਸੀ ਹਜ਼ਾਰ ਰੁਪਇਆ ਦੋਸਤੋ ਵੀਰ ਨੇ ਇਹਦੀ ਡਿਮਾਂਡ ਰੱਖੀ। ਅੱਸੀ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਕੋਈ ਆਇਆ ਗਿਆ ਵੀਰ ਭੈਣ ਭਰਾ ਦਾ ਛੋੜ ਛੱਪਾ ਮਾਨਤਾਨ ਮੌਕੇ ਤੇ ਜ਼ਰੂਰ ਹੋਊਗਾ। ਚਾਰ ਨੰਬਰ ਦੀ ਦੱਸੀ ਵੀਰ ਡਿਟੇਲ।
ਇਹ ਜੀ ਇਹਦੇ ਥੱਲੇ ਅਠਾਰਾਂ ਲੀਟਰ ਦੁੱਧ ਜੇ, ਮੇਲ ਕਾਫ ਹੈ, ਤਾਜੀ ਨਾੜੂ ਦੇ ਵਿੱਚ ਜੇ।
ਅੱਛਾ ਜੀ, ਅੱਛਾ ਜੀ,
ਦੋ ਟਾਈਮ ਚੋਗੇ, ਤਿੰਨ ਟਾਈਮ ਚੋਗੇ, ਤਸੱਲੀ ਕਰਕੇ ਫੇਰ ਲੈ ਕੇ ਜਾਓ।
ਤਸੱਲੀ ਆਪਣੀ ਕਰ ਲਈ ਹੈ ਨਾ, ਠੀਕ ਹੈ। ਸੂਆ,
ਬਿਆਨਾ ਕਰ ਲੈ, ਮੈਂ ਨਹੀਂ ਕਹਿੰਦਾ ਦਸ ਹਜ਼ਾਰ ਪਾਓ, ਪੰਦਰਾਂ ਵੀਹ ਹਜ਼ਾਰ ਰੁਪਈਆ ਪਾਓ, ਹਜ਼ਾਰ ਦੋ ਹਜ਼ਾਰ ਪਾ ਕੇ ਚੋਗੇ, ਦੋ ਟਾਈਮ ਫੇਰ ਲੈ ਕੇ ਜਾਓ।
ਅੱਛਾ ਜੀ,
ਅਠਾਰਾਂ ਲੀਟਰ ਹੋਇਆ ਤਾਂ ਲੈ ਜਾਓ, ਨਹੀਂ ਤਾਂ ਬਿਆਨਾ ਵੀ ਤੇਲ ਵੀ ਆਪਾਂ ਪਾ ਕੇ ਦੇਵਾਂਗੇ ਨਾਲ।
ਅੱਛਾ, ਤੇ ਇਹ ਡਾਕਟਰ ਸਾਹਿਬ ਸੂਆ ਕਿੰਨਾ ਸੂਈ?
ਸੂਆ ਜੀ ਦੂਜਾ ਜੀ, ਇਹ ਜਰਸੀ ਆ ਜੀ, ਜਰਸੀ ਦਾ ਬਲੈਕ ਜਰਸੀ ਕ੍ਰੋਸ, ਮੇਲ ਕਾਫ ਹੈ ਜੀ।
ਦੂਜਾ ਸੂਆ। ਹਾਂਜੀ, ਇਹਨੇ ਬੱਚਾ ਕੀਤਾ? ਅੱਛਾ, ਇਹਦੇ ਮਗਰ ਮੇਲ ਕਾਫੀ।
ਹਾਂਜੀ,
ਇੱਕੇ ਗਾਂ ਦੇ ਮਗਰ ਦੋਸਤੋ ਵੱਛੀ ਹੈ, ਬਾਕੀ ਤਿੰਨਾਂ ਗਾਵਾਂ ਦੇ ਮਗਰ ਦੋਸਤੋ ਬੱਚੇ ਜਿਹੜੇ ਵੱਛੇ ਆ। ਅਠਾਰਾਂ ਲੀਟਰ ਦੁੱਧ ਤੋਂ ਦੋਸਤੋ ਇਹਨੇ ਵੀ ਕਰਮਾਈ ਨੇ ਬੋਲੇ ਤੋਂ ਸਟਾਰਟਿੰਗ ਕੀਤੀ ਜੇ।
ਤੇ ਬਾਕੀ ਠੰਡੀ ਇੰਨੀ ਨਾ ਕਰਮਾਂ ਵਾਲੀ, ਭਾਵੇਂ ਜਿਸ ਤਰ੍ਹਾਂ ਮਰਜ਼ੀ ਬਹਿ ਕੇ ਚੋਈ ਜਾਓ ਜੀ। ਬਾਕੀ ਥਾਨ ਥੁਨ ਵੇਖੋ ਜੀ ਕਿੱਡਾ ਕੁਆਲਿਟੀ ਵਾਲਾ ਲੱਗਾ, ਗੈਪ ਗੂਪ ਚੰਗਾ ਜੀ, ਠੰਡੇ ਸੁਭਾਅ ਦੀ ਆ ਜੀ।
ਠੀਕ ਹੈ ਜੀ, ਆ ਲਓ ਜੀ ਦੋਸਤੋ, ਇਹਦੇ ਥਾਂ ਦੀ ਕਰੋ ਕੁਆਲਿਟੀ ਚੈੱਕ ਜੀ। ਲਓ ਜੀ, ਹਾਂ ਜੀ, ਫੇਸ ਕੁਆਲਿਟੀ ਕਰ ਲਓ ਚੈੱਕ ਜੀ। ਦੋਸਤੋ ਗਾਂ ਦੀ ਹਾਈਟ, ਕੱਦ ਕਾਠ, ਬੂਥੀ ਗਾਂ ਦੀ ਹਰ ਇੱਕ ਚੀਜ਼ ਕਰ ਲਓ ਚੈੱਕ।
ਬਾਕੀ ਚਮਕ ਚਮਕ ਬੜੀ ਆ, ਅਜੇ ਨਹਾਉਣ ਵਾਲੀ
ਠੀਕ ਹੈ ਜੀ,
ਟਾਈਮ ਨਹੀਂ ਲੱਗਾ ਜੀ ਇਹਨੂੰ ਨਹਾਉਣ ਦਾ। ਬਾਕੀ ਵੈੜਾ ਤੇ ਖਹਿਰਾ ਸਾਹਿਬ ਹੋਰ ਹੈਗੀਆਂ, ਉਹ ਅੰਦਰ ਜਰਸੀ ਬੈਠੀ, ਉਹ ਸੇਲ ਹੋ ਗਈ ਆ। ਬਾਕੀ ਆਉਂਦੇ ਆ ਸਵੇਰੇ ਚਾਰ ਵੈੜਾਂ ਹੋਰ, ਆਪਾਂ ਫੇਰ ਵੀਡੀਓ ਪਾ ਦਾਂਗੇ ਜੀ।
ਠੀਕ ਹੈ ਜੀ, ਠੀਕ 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 ਹੈ ਜੀ,
ਜਰਸੀ ਬੜੇ ਰਿਕਾਰਡ ਵਾਲੀ, ਵੀਹ ਲੀਟਰ ਦੁੱਧ ਹੀ, ਚਲੋ ਹੁਣ ਵੇਖੀ ਸੇਲ ਹੋ ਗਈ ਆ।
ਠੀਕ ਹੈ ਜੀ। ਕੋਈ ਨਹੀਂ, ਆਪਾਂ ਕੈਮਰਾ ਮਾਰ ਦਾਂਗੇ ਉੱਤੇ ਮਾੜਾ ਜਿਹਾ।
ਹਾਂਜੀ, ਬੜੇ ਚੰਗੇ ਰਿਕਾਰਡ।
ਤੇ ਇਹ ਤਾਂ ਡਾਕਟਰ ਸਾਹਿਬ ਮੁੱਲ ਇਹਦਾ?
ਮੁੱਲ ਜੀ ਜੋ ਮਰਜ਼ੀ ਕਰ ਲਈਏ, ਇਹ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਕਿੰਨਾ ਕੁ ਮਾਨਤਾ?
ਹਾਂ ਨਾ, ਜੈਸ ਨੂੰ ਵੀ ਪੈਂਹਠ ਬਿਲਕੁਲ ਜਾਇਜ਼ ਭਾਜੀ, ਖੁੱਲੇ ਆਪਾਂ।
ਬਿਲਕੁਲ ਜਾਇਜ਼ ਹੀ ਹੈ ਜੀ।
ਹਾਂਜੀ,
ਠੀਕ ਹੈ ਜੀ। ਲਓ ਦੋਸਤੋ, ਬਿਲਕੁਲ ਇਹਦਾ ਜਾਇਜ਼ ਰੇਟ ਪੈਂਹਠ ਹਜ਼ਾਰ ਰੁਪਇਆ, ਅਠਾਰਾਂ ਲੀਟਰ ਦੁੱਧ ਹੁਣ ਕਿਲੋ ਜਾਂ ਬੋਲਾ ਕਿਲੋ ਜਿਹੜਾ ਸਟਾਰਟਿੰਗ ਇਹਨੇ ਕੀਤੀ ਹੈ ਕਰਮਾਈ ਦੇ।
ਨਾੜੂ ਨਾਲ ਹੋਊਗਾ ਵੀਰ ਜੀ।
ਠੀਕ ਹੈ ਜੀ, ਸੂਆ ਦੂਜਾ ਸੂਈ ਜੀ ਦੋਸਤੋ। ਤੇ ਇਹ ਜਿਹੜੀ ਗਾਂ ਦੋਸਤੋ ਕਾਲੇ ਰੰਗ ਦੀ, ਇਹ ਪਹਿਲਾ ਸੂਆ ਸੂਈ ਜੇ, ਅਠਾਰਾਂ ਲੀਟਰ ਇਹਨੇ ਵੀ ਬੋਲੇ ਤੋਂ ਸਟਾਰਟਿੰਗ ਕੀਤੀ ਹੈ। ਜਿਹੜੀ ਦੋਸਤੋ ਤਿੰਨ ਨੰਬਰ ਤੇ ਗਾਂ ਵਾ, ਇਹ ਵੀ ਬਿਲਕੁਲ ਤਾਜ਼ਾ ਸੂਈ।
ਇਹ ਬੋਲਾ ਜਿੰਨਾ ਮਰਜ਼ੀ ਚੋ ਲੈਂਦੇ ਖਹਿਰਾ ਸਾਹਿਬ, ਆਪਾਂ ਅੱਜ ਕਿਉਂ ਖਾਲੀ ਨਹੀਂ ਕਰ ਸਕਦੇ, ਅੱਜ ਹੀ ਸੂਈ ਆ ਤੇ ਕਰਮਾਂ ਵਾਲੀ ਦਿਖ ਨਹੀਂ ਦਈ ਵੀ ਕਿੰਨੇ ਦੁੱਧ ਵਾਲੀ ਆ ਜੀ।
ਹਾਂਜੀ, ਠੀਕ ਹੈ ਜੀ। ਬਾਕੀ ਦੋਸਤੋ ਆਹ ਕਰੋ ਚੈੱਕ ਜੀ, ਪਛਾੜ ਵੀ ਦੋਸਤੋ ਤੇ ਆਹ ਗਾੜ ਵੀ ਦੀ ਚੈੱਕ ਕਰ ਲਓ ਜੀ।
ਤੇ ਆਹ ਤੇ ਮਾਲਕ ਦੀ ਕਿਰਪਾ ਜੀ, ਗੁਰੂ ਰਾਮਦਾਸ ਦੀ ਮਿਹਰ ਨਾਲ ਆਹ ਤੇ ਚਲੋ ਇਹਦੀ ਤਾਰੀਫਾਂ ਕੀ ਕਰਨੀਆਂ ਵੜਦੀਆਂ, ਸੋਨੇ ਦੇ ਸੁਹਾਗਾ।
ਲਓ ਜੀ ਦੋਸਤੋ, ਕਰੋ ਚੈੱਕ ਜੀ। ਗਾਵਾਂ ਚਾਰ ਆ ਦੋਸਤੋ ਦਿਖਾਈਆਂ, ਚਾਰੇ ਗਾਵਾਂ ਦੋਸਤੋ ਟੌਪ ਕੁਆਲਿਟੀ ਦੀਆਂ। ਬਾਕੀ ਦੋਸਤੋ ਚਾਰੇ ਪਸ਼ੂ ਸੂਏ ਸਵਾਏ ਆ ਮੇਰੇ ਵੀਰ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ।
ਹਾਂਜੀ, ਤਸੱਲੀ ਕਰਕੇ ਲੈ ਕੇ ਜਾਓ।
ਹਾਂਜੀ, ਐਡਰੈਸ ਇੱਕ ਵਾਰੀ ਦੋਸਤੋ ਵੀਰ ਦਾ ਫੇਰ ਬੋਲ ਦੇਣਾ, ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਗੁਰਸਾਹਿਬ ਸਿੰਘ ਡਾਕਟਰ ਸਾਹਿਬ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਈਏ ਆਪਣਾ।
ਨੰਬਰ ਆਪਣਾ ਜੀ ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ, ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ।
ਹਾਂਜੀ, ਠੀਕ ਹੈ ਜੀ, ਠੀਕ ਹੈ, ਧੰਨਵਾਦ ਦੋਸਤੋ ਤੁਹਾਡਾ ਵੀਡੀਓ।
ਬੁਰਜ ਮਿਲਕ ਫਾਰਮ ਆ, ਉਹ ਆਪਣੇ ਘਰ ਦੀ ਲੋਕੇਸ਼ਨ ਸਾਰਿਆਂ ਨੂੰ ਪਤਾ ਹੀ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ।